ਲਓ ਬਈ, ਅੱਜ ਕੱਲ ਮਿੱਟੀ ਲਾਉਣੀ ਨਾ ਤਾਂ ਕੋਈ ਘਰੇ ਲਾ ਕੇ ਰਾਜੀ ਆ ਤੇ ਨਾ ਹੀ ਮਿੱਟੀ ਮਿਲਦੀ ਹੈ, ਹਨਾ। ਤੇ ਜੇਕਰ ਤੁਸੀਂ ਮਿੱਟੀ ਲਵਾਉਣੀ ਚਾਹੁੰਦੇ ਹੋ ਤਾਂ ਤੁਸੀਂ ਨੀਲੇ ਨਾਲ ਸੰਪਰਕ ਕਰ ਸਕਦੇ ਹੋ। ਨੀਲੇ ਦਾ ਪਿੰਡ ਆ ਅਬਲੂ, ਠੀਕ ਆ, ਤੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਤੇ 50 ਕਿਲੋਮੀਟਰ ਤੱਕ, ਮਤਲਬ ਕਿ ਡੱਬਵਾਲੀ ਤੱਕ, ਇਧਰੋਂ ਫਰੀਦਕੋਟ, ਉਧਰੋਂ ਭੁੱਚੋ ਤੱਕ, ਹਨਾ, ਤੇ ਇਧਰੋਂ ਮੁਕਤਸਰ ਵਾਲੇ ਪਾਸੇ, ਹਨਾ। ਤੇ ਤੁਸੀਂ ਜਿਹੜਾ ਹੈਗਾ ਇਹਨਾਂ ਤੋਂ ਆਪਾਂ ਗੱਲ ਕਰੀਏ ਮਿੱਟੀ ਲਵਾ ਸਕਦੇ ਹੋ। ਇਹਨਾਂ ਨੇ ਆਪਦਾ ਆਸ਼ਾ ਟਰੈਕਟਰ ਹੱਕਣਾ ਤੇ ਨਾਲ ਦੀ ਨਾਲ ਪਹੁੰਚ ਜਾਣਾ, ਹਨਾ। ਤੇ ਰੇਟ ਕੀ ਚੱਲਦਾ ਬਈ ਮਿੱਟੀ ਦਾ?
ਬਈ ਵਾਟ ਦੇ ਹਿਸਾਬ ਨਾਲ।
ਵਾਟ ਦੇ ਹਿਸਾਬ ਨਾਲ। ਤੁਸੀਂ ਫੋਨ ਤੇ ਗੱਲ ਕਰ ਲਓ, ਫੋਨ ਨੰਬਰ ਉੱਤੇ ਲਿਖ ਦੇਣਾ, ਠੀਕ ਆ। ਜੇਕਰ ਤੁਸੀਂ ਆਪਦੇ ਜਿਹੜਾ ਹੈਗਾ ਛੱਤਾਂ ਤੇ ਮਿੱਟੀ ਲਵਾਉਣੀ ਚਾਹੁੰਦੇ ਹੋ ਤਾਂ ਤੁਸੀਂ ਯਾਰ ਨੀਲੇ ਵਰਗਾ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਭਾਈ ਵੀਡੀਓ ਵੀ ਸ਼ੇਅਰ ਕਰੋ, ਬੰਦੇ ਸਾਰੇ ਕੰਮ ਦੇ ਆ। ਦੇਖ ਲਾ ਮੁੰਡਾ 12ਵੀਂ ਕਰਦਾ ਤੇ ਨਾਲ ਨਾਲ ਕੰਮ ਵੀ ਕਰਦਾ। ਇਹ ਇਹਨਾਂ ਦਾ ਇੰਚਾਰਜ, ਹਲਕਾ ਇੰਚਾਰਜ ਜਿਵੇਂ, ਹਨਾ। ਤੇ ਇਹ ਭਾਈ ਸਭ ਤੋਂ ਸੀਨੀਅਰ ਤੇ ਉਹ ਮੁੰਡਾ 10ਵੀਂ ਕਰਦਾ ਤੇ ਇਹਨੂੰ 10-10 ਬੱਠਲ ਵੱਧ ਲਾਉਣੇ ਪੈਂਦੇ ਆ, ਹਨਾ। ਸੋ ਜਿਹੜਾ ਹੈਗਾ ਜੇਕਰ ਕਿਸੇ ਨੇ ਮਿੱਟੀ ਲਵਾਉਣੀ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਨੰਬਰ ਤੁਹਾਨੂੰ ਉੱਤੇ ਲਿਖ ਦਿੰਦੇ ਆ। ਤੇ ਬਾਕੀ ਭਾਈ ਮਿਹਨਤੀ ਆ ਬੰਦੇ, ਤਾਂ ਜਰੂਰ ਰੀਲ ਜਿਹੜੀ ਹੈਗੀ ਸ਼ੇਅਰ ਕਰਿਓ।